ਆਪਣੀ ਦਮਦਾਰ ਆਵਾਜ਼ ਦੇ ਸਦਕਾ Karan Aujla Punjabi ਇੰਡਸਟਰੀ ਤੇ ਰੌਕ ਸਟਾਰ ਬਣੇ ਨੇ। ਇਹ ਅਕਸਰ ਆਪਣੀ ਪ੍ਰੋਫੈਸ਼ਨਲ ਤੇ ਨਿੱਜੀ ਜ਼ਿੰਦਗੀ ਨੂੰ ਲੈ ਕੇ ਸੁਰਖੀਆਂ 'ਚ ਰਹਿੰਦੇ ਨੇ। ਇਹਨਾਂ ਦਾ ਗਾਇਆ ਹਰ ਗੀਤ ਸੁਪਰਹਿੱਟ ਸਾਬਤ ਹੁੰਦਾ ਹੈ। Karan Aujla ਜਿਸ ਮੁਕਾਮ ਤੇ ਨੇ, ਉਹਨਾਂ ਨੇ ਇੱਥੇ ਤੱਕ ਪਹੁੰਚਣ ਲਈ ਸਖਤ ਮਿਹਨਤ ਕੀਤੀ ਹੈ। ਇਨ੍ਹਾਂ ਦਿਨੀ ਗਾਇਕ ਫਿਲਮ ਬੈਡ ਨਿਊਜ਼ ਦਾ ਗੀਤ ਤੋਬਾ ਤੋਬਾ ਨੂੰ ਲੈ ਕੇ ਸੁਰਖੀਆਂ 'ਚ ਬਣੇ ਹੋਏ ਨੇ। ਇਹ ਉਹਨਾਂ ਦਾ ਪਹਿਲਾ ਬਾਲੀਵੁੱਡ ਗੀਤ ਹੈ। ਇਸ ਨੂੰ ਫੈਨਸ ਦਾ ਖੂਬ ਪਿਆਰ ਮਿਲਿਆ ਹੈ। ਅਸਲ 'ਚ ਗਾਇਕ ਨੇ ਹਾਲ ਹੀ ਦੇ 'ਚ ਆਪਣੇ ਇੰਡੀਆ ਟੂਰ ਦੀ ਅਨਾਉਂਸਮੈਂਟ ਕੀਤੀ ਸੀ। ਹੁਣ ਕਰਨ ਨੇ ਇੰਡੀਆ ਟੂਰ ਪੂਰਾ schedule ਜਾਰੀ ਕੀਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਗਾਇਕ ਨੇ ਆਪਣੇ ਇੰਸਟਾਗ੍ਰਾਮ ਉੱਤੇ ਸਟੋਰੀ ਸ਼ੇਅਰ ਕਰਕੇ ਫੈਨਸ ਨੂੰ ਇਹ ਖੁਸ਼ਖਬਰੀ ਦਿੱਤੀ ਹੈ। ਉਹਨਾਂ ਨੇ ਇੱਕ ਪੋਸਟਰ ਸ਼ੇਅਰ ਕੀਤਾ ਹੈ, ਜਿਸ 'ਚ ਉਹਨਾਂ ਨੇ ਆਪਣੇ ਲਾਈਵ ਕੰਸਰਟ ਅਤੇ ਟਿਕਟਾਂ ਬਾਰੇ ਜਾਣਕਾਰੀ ਦਿੱਤੀ ਹੈ। ਪੋਸਟਰ 'ਚ ਤੁਸੀਂ ਵੇਖ ਸਕਦੇ ਹੋ ਕਿ ਗਾਇਕ ਨੇ ਲਿਖਿਆ ਹੈ ਕਿ ਮੈਂ ਆਖਰਕਾਰ ਘਰ ਆ ਰਿਹਾ ਹਾਂ। ਟਿਕਟ 23 ਜੁਲਾਈ ਨੂੰ ਰਾਤ 12 ਵਜੇ ਲਾਈਵ ਉਪਲਬਧ ਹੋਵੇਗੀ। Karan Aujla 7 ਦਸੰਬਰ ਨੂੰ ਚੰਡੀਗੜ੍ਹ, 13 ਦਸੰਬਰ ਨੂੰ ਬੈਂਗਲੁਰੂ, 15 ਦਸੰਬਰ ਨੂੰ ਦਿੱਲੀ ਅਤੇ 21 ਦਸੰਬਰ ਨੂੰ ਮੁੰਬਈ ਵਿੱਚ ਧਮਾਲ ਮਚਾਉਣਗੇ। ਗਾਇਕ ਦੀ ਇਹ ਸਟੋਰੀ ਨੂੰ ਵੇਖ ਕੇ ਫੈਨਸ ਕਾਫੀ ਉਤਸ਼ਾਹਿਤ ਨੇ ਅਤੇ ਬੇਸਬਰੀ ਨਾਲ ਕਰਨ ਦੇ ਇੰਡੀਆ ਟੂਰ ਦਾ ਇੰਤਜ਼ਾਰ ਕਰ ਰਹੇ ਨੇ।